ਇਹ ਡਰਾਈਵਰ ਹੈ, ਡਰਾਈਵਰ ਹੈ, ਡਰਾਈਵਰ ਹੈ ਇਹ।
ਤੇ ਲਾ ਚੱਲ। ਆ ਡਰਾਈਵਰ
ਕਿਵੇਂ ਹੋਇਆ, ਕਿਵੇਂ ਵੀਰੇ, ਹੋਇਆ ਕਿਵੇਂ, ਹੋਇਆ ਕਿਵੇਂ?
ਔਰ ਟੈਂਪੂ ਇਹ ਉਧਰੋਂ ਪਾ ਕੇ ਟੈਂਪੂ ਆ ਰਿਹਾ ਸਾਹਮਣੇ ਕੱਟ ਮਾਰਿਆ ਵਾ।
ਆ ਟੈਂਪੋ ਟਾਇਰ ਸਿੱਧਾ ਇੱਡਾ ਲੰਬਾ ਕੱਟ ਦੇ ਰਿਹਾ ਵਾ।
ਨਹੀਂ ਦੇਖਿਆ ਇਹਦਾ ਆਪਾਂ ਭੂਤ ਬਣਾਉਂਦੇ ਆ। ਇੱਧਰ ਆ ਓਏ।
ਆ ਮੋੜ ਰਿਹਾ ਵਾ।
ਕੀ ਟੈਂਪੂ ਪਲਟਿਆ? ਕੀ ਟੈਂਪੂ ਪਲਟਿਆ ਵਾ? ਸੋ ਨੰਬਰ ਦੇਖ ਸਕਦੇ ਹੋ ਗੱਡੀ ਦਾ,
ਮੀਡੀਆ ਨੂੰ ਬੁਲਾ ਗੱਡੀ
ਆਰ ਜੇ ਬੱਤੀ ਜੀ ਬੀ ਚਾਰ ਦੋ ਜ਼ੀਰੋ ਚਾਰ। ਸੋ ਇਹ ਜਿਹੜਾ ਟਰੱਕ ਹੈ,
ਸੱਟ ਲੱਗੀ ਆ ਸਾਰੇ ਸਾਈਡ।
ਇਹ ਟਰੱਕ ਜਿਹੜਾ ਇੱਕ ਪਾਸੇ ਨੂੰ ਜਿਹੜਾ ਕਰ ਰਿਹਾ ਸੀਗਾ, ਦੂਜੇ ਰੋਂਗ ਸਾਈਡ ਨੂੰ ਕੱਟ ਰਿਹਾ ਸੀ। ਤੇ ਅਹ ਦੇਖ ਸਕਦੇ ਹੋ ਕਾਫੀ ਜਿਹੜੇ ਲੋਕ ਨੇ ਉਹ ਆਹ ਟੈਂਪੂ ਜਿਹੜਾ ਹੈ ਇਹ ਇਹਦੇ ਨਾਲ ਜਿਹੜਾ ਲੱਗ ਕੇ ਪਲਟ ਗਿਆ। ਇਹ ਇਧਰੋਂ ਆ ਰਿਹਾ ਸੀਗਾ ਰਸਤੇ ਤੋਂ ਅਹ ਤੇ ਇਧਰ ਪਾਸੇ ਜਿਹੜਾ ਮੋੜ ਰਿਹਾ ਸੀ, ਇਹਨੇ ਪਿੱਛੇ ਬਿਲਕੁਲ ਨਹੀਂ ਦੇਖਿਆ, ਜਿਸ ਦੇ ਕਾਰਨ ਇਹ ਆਟੋ ਜਿਹੜਾ ਪਿੱਛੋਂ ਸਿੱਧਾ ਆ ਰਿਹਾ ਸੀ ਤੇ ਜਿਸ ਦੇ ਕਾਰਨ ਇਹ ਟੈਂਪੂ ਇੱਕਦਮ ਹੀ ਉਸ ਦੇ ਨਾਲ ਟਕਰਾਇਆ ਤੇ ਪਲਟ ਗਿਆ। ਸੋ ਕਾਫੀ ਜਿਹੜੇ ਲੋਕ ਸੀ ਇਸ ਦੇ ਵਿੱਚ ਸਵਾਰ ਸੀਗੇ, ਇਹ ਲੋਕ ਨੇ। ਅਹ ਸੋ ਇੱਕ ਨੂੰ, ਇੱਕ ਮਹਿਲਾ ਨੂੰ, ਇਹਨਾਂ ਨੂੰ ਭਾਜੀ ਉਹਨਾਂ ਨੂੰ ਫੋਨ ਕਰ ਦਿਓ, ਐਂਬੂਲੈਂਸ ਨੂੰ ਕਰ ਦਿਓ, ਐਂਬੂਲੈਂਸ ਨੂੰ ਫੋਨ ਕਰੋ ਭਾਜੀ।
अरे बहन थोड़ा हाथ दबा दो।
ਬਚਾਅ ਆ ਨਾ?
और नहीं आता।
ਸੋ ਇਹ ਟੈਂਪੂ ਦੇ ਵਿੱਚ ਸਵਾਰ, ਯਾਰ ਐਂਬੂਲੈਂਸ ਨੂੰ ਫੋਨ ਕਰਿਓ ਭਾਜੀ।
ਇਹ ਹਾਲਾਤ ਟਕਰਾਵ ਕਰਕੇ।
ਸੋ ਤਸਵੀਰਾਂ ਦੇਖ ਸਕਦੇ ਹੋ, ਇਹ ਜਿਹੜਾ ਟਰੱਕ ਹੈ, ਇਸ ਟਰੱਕ ਦੇ ਨਾਲ ਇਹ ਅ, ਹਾਦਸਾ ਹੈ ਉਹ ਹੋਇਆ ਹੁਣੇ। ਤਾਂ ਕਈ ਲੋਕ ਇਸ ਦੇ ਵਿੱਚ ਸਵਾਰ ਸੀ। ਇੱਕ ਮਹਿਲਾ ਗੰਭੀਰ ਜਿਹੜੀ ਜ਼ਖਮੀ ਹੋਈ ਹੈ, ਤਾਂ ਹੋਰ ਵੀ ਜਿਹੜੇ ਲੋਕ ਨੇ, ਬੱਚੇ ਵੀ ਇਸ ਦੇ ਵਿੱਚ ਸਵਾਰ ਸਨ, ਅ, ਬੱਚੇ ਵੀ ਸਵਾਰ ਸਨ। ਤਾਂ ਲਾਈਵ ਦੇਖ ਸਕਦੇ ਹੋ ਕਿ
अरे गाली देके क्या उसका तेरा इलाज हो जाएगा?
कहाँ से बैठा है?
ਕੀ ਹੋਇਆ? ਉਹ ਗਾਲਾਂ ਦੇਣ ਲੱਗੇ ਉਹਨੂੰ, ਗਾਲ ਦੇ ਕੇ ਇਲਾਜ ਹੋ ਜਾਊਗਾ ਯਾਰ? ਆਟੋ ਵਾਲੇ ਨੇ ਬਾਹਰ ਤੇ ਉਹ ਗੱਡੀ ਮੋੜਨ ਲੱਗੇ ਜਿੱਤੇ, ਉਹ ਗੱਡੀ ਮੋੜਨ ਲੱਗੇ ਜੀ ਵਾਲੀ।
ਡਰਾਈਵਰ ਵਾ ਪਿਆ ਥੋੜਾ ਜਿਹਾ।
ਡਰਾਈਵਰ ਦਾ ਹੱਥ ਲਈ ਫਿਰਦਾ ਇੱਥੇ, ਆਹ ਦਿੱਤੇ ਹੱਥ ਲਈ ਫਿਰਦਾ ਡਰਾਈਵਰ।
ਤੇ ਗੱਡੇ ਵਾਲੀ ਇਹਨੂੰ ਨਹੀਂ ਪਤਾ ਗੱਡੀ ਕਿੱਥੋਂ ਮੁੜਦੀ ਪਈ ਆ।
ਕਿੱਥੇ ਡਰਾਈਵਰ ਕਿੱਥੇ ਆ?
ਇਸਕੋ ਮਾਰੋਗੇ।
ਹੋਇਆ
ਆ ਲੈ ਇੱਕ ਤਾਂ ਨਾ ਇਹਨਾਂ ਨੇ ਵੀ ਵੀਡੀਓ ਵਾਲਿਆਂ ਨੇ ਕਰ ਲਿਆ।
ਡਰਾਈਵਰ, ਡਰਾਈਵਰ ਕਿੱਥੇ ਆ?
एक बार यहाँ आके कोना पे आके हाथ मारा, एक बार कट मारा।
ਨਾ।
वही कट मारा तब इसकी वजह से आपका ऑटो टकराया। ऑटो टकराया। जनानियां बैठी।
ਉਹ ਵੀਰ ਜੀ ਸੈਲਫੀ ਵਾਲੇ ਨਹੀਂ ਹੈਗੇ, ਮੀਡੀਆ ਵਾਲੇ ਅਸੀਂ।
ਹਾਂ।
ਤੁਸੀਂ ਇੰਨੇ ਹੀ ਸਿਆਣੇ ਹੋ, ਤੁਸੀਂ ਐਂਬੂਲੈਂਸ ਨੂੰ ਫੋਨ ਹੀ ਕਰ ਦਿਓ, ਐਂਬੂਲੈਂਸ ਨੂੰ ਫੋਨ ਹੀ ਕਰ ਦਿਓ।
ਵੀਰ ਮੇਰੀ ਬਾਤ ਸੁਣ, ਕਹਿਣ ਦਾ ਭਾਵ ਗੱਡੀ ਸਾਰੀ ਉਰੇ ਆ ਗਈ।
ਐਂਬੂਲੈਂਸ ਨੂੰ ਫੋਨ ਕੀਤਾ ਤੁਸੀਂ?
ਸਾਡੇ ਕੋਲ ਕਿਹੜਾ ਨੰਬਰ?
ਨੰਬਰ ਇੱਕ ਸੌ ਇੱਕ ਸੌ ਲਾਓ, ਇੱਕ ਸੌ ਅੱਠ ਲਾਓ।
ਤੇਰੇ ਵਾਲੇ ਤੋਂ ਹੀ ਲੱਗਦਾ, ਤੇਰੇ ਵਾਲੇ ਤੋਂ ਹੀ ਲੱਗਦਾ।
ਹੈ ਨਹੀਂ, ਤੁਸੀਂ ਸਿ- ਸਿਆਣੀਆਂ ਗੱਲਾਂ ਕਰ ਰਹੇ ਹੋ, ਮੀਡੀਆ ਵਾਲੇ ਆ ਗਏ, ਮੀਡੀਆ ਵਾਲੇ ਆ ਗਏ। ਤੁਸੀਂ ਸਿਆਣੇ ਹੋ, ਐਂਬੂਲੈਂਸ ਨੂੰ ਫੋਨ ਕਰ ਦਿਓ।
ਲੋਕ ਕਹਿੰਦੇ ਨਹੀਂ ਹੈਗੇ।
ਸੋ ਸਹੀ ਗੱਲ ਆ, ਲੋਕ ਜਿਹੜੇ ਨੇ ਉਹ ਤਮਾਸ਼ਾ ਦੇਖਣ ਵਾਲੇ ਨੇ। ਚੰਦਰ, ਐਂਬੂਲੈਂਸ ਨੂੰ ਫੋਨ ਕਰ ਯਾਰ, ਛੱਡ, ਇਹਨਾਂ ਨੇ ਤਮਾਸ਼ੇ ਦੇਖਣਾ। ਐਂਬੂਲੈਂਸ ਨੂੰ ਫੋਨ ਲਾ ਰਹੇ।
ਹੈਲੋ।
ਸੋ ਤਸਵੀਰਾਂ ਦੇਖ ਸਕਦੇ ਹੋ।
ਯਾਰ, ਇੱਕ ਤਾਂ ਕੱਟ ਬੜਾ ਗਲਤ ਆ, ਪੂਰੀ ਕਰਾ ਦੋ ਰੇ। ਲੈ ਕੇ ਜਾ ਉਹਨਾਂ ਨੂੰ, ਤਾਂ ਜਾਣਾ ਹੋ ਜਾਣਗੇ ਉਹ।
ਸੋ ਕਈ ਲੋਕ ਇਸ ਦੇ ਵਿੱਚ ਸਵਾਰ ਸਨ ਦੋਸਤੋ, ਅਹ ਜੋ
ਇੱਕ ਸੌ ਅੱਠ ਤੇ ਕਰੀਏ।
ਪੁਲਿਸ ਨੂੰ ਲਾ ਦੇ ਯਾਰ ਫਿਰ। ਕਿਹੜਾ ਏਰੀਆ ਕਿਹੜਾ ਪੈਂਦਾ?
ਮਹਿੰਦਰ ਕਸ਼ਯਪ ਤੋਂ ਹੀ ਫੋਨ ਆ ਰਿਹਾ ਵਾਰ ਵਾਰ।
ਏਰੀਆ ਕਿਹੜਾ ਪੈਂਦਾ?
ਚੁੱਪ ਰਹ ਬਿੱਟੂ।
ਤੁਸੀਂ ਕਿੱਧਰੋਂ ਵੀਰੇ?
ਮਤਲਬ ਟਾਈਮ ਰਿਪੋਰਟਰ ਆ। ਹੋਰ ਗੱਲ ਨਹੀਂ, ਹੋਰ ਕੋਈ ਗੱਲ ਨਹੀਂ।
ਓਏ ਯਾਰ, ਇੱਕ ਤਾਂ
ਉਹ ਨਿਊਜ਼ ਆ ਦੇਖਿਓ, ਉਹ ਨਿਊਜ਼ ਆ ਗਈ।
ਹੈ
ਮੈਂ ਕਿਹਾ
ਯਾਰ, ਉਹ ਤਾਂ ਆ ਗਈ।
ਇਹ ਗਲਤੀ ਦੱਸੋ ਕਿਹਦੀ ਆ? ਗਲਤੀ ਕਿਹਦੀ ਹੈ?
ਸੋ ਦੋਸਤੋ, ਅਹ ਕਈ ਲੋਕ ਇਸ ਦੇ ਵਿੱਚ ਸਵਾਰ ਸਨ ਤੇ ਉਸ ਤੋਂ ਬਾਅਦ ਜਿਹੜਾ ਡਰਾਈਵਰ ਹੈ ਉਹ ਇੱਧਰ ਹੈਗਾ। ਅਹ ਗੱਡੀ ਦੇ ਵਿੱਚ ਡਰਾਈਵਰ ਨਜ਼ਰ ਨਹੀਂ ਆ ਰਿਹਾ ਹੁਣ। ਓਏ ਇੱਧਰ ਆ ਯਾਰ, ਓਏ ਇੱਧਰ ਆ, ਛੱਡ ਦੇ, ਇੱਧਰ ਆ, ਇੱਧਰ ਆ, ਛੱਡ ਦੇ ਸਾਰੇ ਤੋਂ। ਕਾਹਤੇ ਡਰ ਲੱਗ ਰਿਹਾ? ਗਲਤੀ ਹੋਈ ਹੈ ਨਾ ਤੇਰੇ ਕੋਲ?
मारेगा।
ਗਲਤੀ ਮੰਨਦਾ ਹੈ?
मानता हूँ भाई।
ਬਚ ਗਿਆ, ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ।
हाँ,
ਤੂੰ ਉਹਨਾਂ ਦਾ ਟ੍ਰੀਟਮੈਂਟ ਕਰਾ ਦੇ, ਆਪਣੇ ਬਾਊ ਨੂੰ ਬੁਲਾ ਲਾ, ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਕੇ ਆਪਣਾ ਤੂੰ ਲੈ ਜਾ, ਅੱਗੋਂ ਧਿਆਨ ਰੱਖ, ਠੀਕ ਹੈ ਨਾ?
बस बस
ਪਰ ਇਹ ਤਾਂ ਤੈਨੂੰ ਕਰਾਉਣਾ ਹੀ ਪੈਣਾ,
मैं तो कराना तो राजी
इलाज सुनो भैया,
ਸਮਝਿਆ ਨਾ?
इलाज करा दे।
बड़े भाई, इलाज इलाज करवा दी जाए बस, ठीक है ना?
ਇਲਾਜ ਕਰਾ ਉਹਨਾਂ ਦਾ। ਹਾਂ, ਇੱਕ ਆਟੋ ਬੁੱਕ ਕਰਾ।
हाँ,
ਨਹੀਂ,
गड्डी आपकी है तो गड्डी का भी बाबू आएगा, वो गड्डी होगा ना भैया, पहले इलाज तो करवाने दो।
गाड़ी गाड़ी में नुकसान हुआ?
हाँ,
गाड़ी बहुत
ਗੱਡੀ ਖਤਮ ਹੋ ਗਈ ਯਾਰ।
गाड़ी पूरी चुक गई है।
चाबी कहाँ है गाड़ी की?
ਡਰਾਈਵਰ ਨੂੰ ਪੁੱਛੋ ਨਾ ਚਾਬੀ ਕਿੱਥੇ, ਚਾਬੀ ਫੜ।
अब गाड़ी तो महाराज भी खड़ी है।
ਹਾਂ, ਗੱਲ ਕਰ ਲੈ ਬਾਊ ਨਾਲ ਗੱਲ ਕਰ ਲੈ।
एक साइड में दबो उसको।
ਆ ਰਹੀ ਆ,
ਉਹ ਐਂ ਪਤਾ ਕੀ ਗੱਲ ਹੈ, ਆਣੀ ਟਾਈਮ ਕੋ ਆਟੋ ਚਲਾਤਾ ਕੇ ਲੈ ਲਓ ਯਾਰ। ਗੱਲ ਪਤਾ ਕੀ ਹੈ, ਐਂਬੂਲੈਂਸ ਆਂਦੀ ਰਹਿੰਦੀ ਹੈ ਆਧਾ ਪੌਣਾ ਘੰਟਾ।
भाई के पास
ਉਹ ਅੰਕਲ,
ਨਹੀਂ, ਲਾਇਸੈਂਸ
ਇੱਕ ਮਿੰਟ, ਇੱਧਰ ਆ, ਇੱਧਰ ਆ,
इधर इधर
ਇੱਧਰ ਆ।
ਛੱਡਦਾ ਭੈਣ ਚੋ।
ਚੱਲ ਓਏ, ਗਾਲ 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 ਨਾ ਕੱਢੋ, ਗਾਲ ਨਾ ਕੱਢੋ,
ਹਾਂ, ਸਿਆਣਾ ਬੰਦਾ ਯਾਰ।
ਸਾਈਡ ਤੇ ਲਾ ਲਾ।
ਭਾਈ ਸੁਣ, ਗਲਤੀ ਹੈ ਤੂੰ ਮੰਨਦਾ, ਮਾਰਨਾ ਨਹੀਂ ਡਰਾਈਵਰ ਕੋ।
ਗਾਲ ਨਾ ਕੱਢੋ।
ਓ ਯਾਰ, ਇਹਨੇ ਥੋੜੀ ਮਾਰ ਰਿਹਾ, ਮਾੜੇ ਦੂਜੇ ਬੰਦੇ ਨੇ, ਇਹਨੇ ਤਾਂ ਕੁਝ ਕਹਿ ਨਹੀਂ ਰਿਹਾ। ਥੱਲੇ ਜਾ। ਉਹ ਨਿਕਲ ਗਿਆ। ਐਂਬੂਲੈਂਸ ਨੂੰ ਫੋਨ ਕਰਦਾ, ਐਂਬੂਲੈਂਸ ਆਂਦੀ ਯਾਰ।
ਸਾਰੇ
ਇਹ ਇਹਦਾ ਵੀਡੀਓ ਬਣਾਉਣਾ ਭਾਜੀ, ਇਹ ਇਹਦਾ ਬਣਾਓ ਪਿਕਚਰ ਦਾ।
ਬਣਾਈ ਵੀਰੇ, ਬਣਾਈ, ਬਣਾਈ, ਬਣਾਈ ਹੈ ਵੀਰੇ, ਬਣਾਈ।
ਉਹ ਬੰਦਾ ਤੇ ਚਲਾ ਗਿਆ, ਮੇਰੀ ਗੱਲ ਸੁਣ।
ਆ ਦੇਖ, ਚੌਦਾਂ ਮਿੰਟ ਹੋ ਗਏ ਚੱਲਦੀ ਪਈ ਹੈ।
ਠੀਕ ਹੈ, ਵਧੀਆ ਗੱਲ ਹੈ। ਬਣ ਗਈ ਇਹਨਾਂ ਦੀ। ਉਹ ਐ ਪਬਲਿਕ ਗਿਆ, ਉਹਨੇ ਪਟਾਕਾ ਲਾ ਕੇ ਚੱਲ ਗਿਆ।
ਆਹ ਦੇਖੋ ਵੀਰੇ, ਸੱਟਾਂ ਜ਼ਿਆਦਾ ਹੈਗੀਆਂ। ਉਹ ਗਿਆ ਕਿੱਥੇ ਉਹ ਬੰਦਾ?
ਚਲਾ ਗਿਆ। ਹੁਣ ਕਿਹਨੂੰ ਰੋਕੂੰਗਾ?
ਮਾੜੀ ਗੱਲ ਆ ਉਹਦੀ। ਸੋ ਲਾਈਵ ਦੇਖ ਸਕਦੇ ਹੋ, ਅ, ਟਰੱਕ ਦੇ ਨਾਲ ਜਿਹੜਾ ਹਾਦਸਾ ਹੈ ਉਹ ਹੋਇਆ।
ਇੱਕ ਸੌ ਬਾਰਾਂ ਹੀ है ना?
ਆਂਟੀ, ਕਿੰਨੇ ਜਣੇ ਸੀਗੇ ਆਟੋ 'ਚ ਤੁਸੀਂ?
क्या चीज?
कितने आदमी थे ऑटो में?
ਆਟੋ में कितने?
आठ में सात आदमी थे।
कि,
सातों लेडीज थे?
हाँ, सात आदमी थे। उसका गलती है नहीं है, बीच में लाकर ठोक दिया, इसी का गलती है। हम लोग का ड्राइवर की गलती, हम लोग का गलती नहीं है।
अच्छा,
इसका गलती है, बीच में लाकर गाड़ी को डाल दिया है।
ये अ, कंडारी से पहले क्या हुआ? अच्छा, वो जख्मी हुए लोग?
हाँ, जख्मी हुआ है, अभी तो पैर में लगी है, अभी तो इसको बैठे हुए हैं।
बहुत लगी है।
हम लोग को तो कम चोट लगा हुआ है, उनको ज्यादा चोट लगा हुआ है।
अच्छा, अ, ऑटो ड्राइवर ठीक है कि नहीं?
ड्राइवर हाँ ठीक है, थोड़ा बहुत चोट लगा दिया है उनको।
हेलो हेलो,
हाँ, हो गया।
यार पीसीआर का नंबर क्यों नहीं लग रहा?
ਇੱਕ ਸੌ ਬਾਰਾਂ ਤੇ ਲਾ ਦੇ।
एक सौ बारह तो ही ला रहे हैं।
ਅ, ਸੋ ਇਹ ਮਹਿਲਾਵਾਂ ਸੀ, ਬੱਚੀਆਂ ਸੀਗੀਆਂ, ਉਸ ਦੇ ਵਿੱਚ ਸਵਾਰ ਸੀਗੀਆਂ, ਜੋ ਪਿੱਛੋਂ ਜਿਹੜਾ ਇਹ ਟਰੱਕ ਆਰ ਜੇ ਬੱਤੀ ਜੀ ਡੀ ਬਿਆਲੀ ਜ਼ੀਰੋ ਚਾਰ, ਅ, ਇਸ ਅ, ਟਰੱਕ ਦੇ ਵਿੱਚ ਜਿਹੜਾ ਆਟੋ ਹੈ ਉਹ ਅ, ਪਿੱਛੋਂ ਅ, ਜਿਹੜਾ ਆਟੋ ਹੈ ਉਹ ਲੱਗਦਾ ਹੈ। ਸੋ ਕਾਫੀ ਮਹਿਲਾਵਾਂ ਇਸ ਵਕਤ ਇੱਥੇ ਜ਼ਖਮੀ ਵੀ ਹੈਗੀਆਂ ਨੇ। ਸੋ ਜਾਨੀ ਮਾਲੀ ਕੋਈ ਅਜਿਹਾ ਨੁਕਸਾਨ ਜਿਹੜਾ ਨਹੀਂ ਹੋਇਆ, ਪਰ ਅ, ਕਈ ਮਹਿਲਾਵਾਂ ਇਸ ਦੇ ਵਿੱਚ ਸੀਗੀਆਂ, ਉਹ ਜ਼ਖਮੀ ਹੈਗੀਆਂ ਸੀ।
साथ में
ਨਹੀਂ ਨਹੀਂ, ਆਟੋ 'ਚ ਆਪਣੇ ਬੰਦੇ ਸੀ ਕੋਈ ਜਿਹੜੇ ਸੱਟ ਲੱਗੀ ਜਿਨ੍ਹਾਂ ਨੂੰ?
ये अपने बंदे सीखे सारे। हाँ जी, हाँ जी, मेरी घरवाली सीखा, मैं मेरे मदर सीखा, ये सारे मेरे ही है।
ਅੱਛਾ, ਠੀਕ ਹੈ, ਠੀਕ ਹੈ,
ਹਸਪੀਟਲ ਲੈ ਜਾਓ।
ਚਲੋ
ਉਹ ਆਟੋ ਵਾਲਾ ਉਹ ਸੀਗਾ, ਆਟੋ ਵਾਲਾ ਦੂਜਾ ਸੀਗਾ।
ਇੱਕ ਵਾਰੀ ਤੁਸੀਂ ਪੁਲਿਸ ਨੂੰ ਇਨਫੋਰਮ ਕਰਕੇ ਨਾ ਫਿਰ ਤੋਂ ਕਰਾਓ।
ਹਾਂ,
ਪੁਲਿਸ ਨੂੰ ਇਨਫੋਰਮ ਕਰ ਦਿਓ ਇੱਕ ਵਾਰੀ।
ਆਟੋ ਗੱਡੀ ਜਾ ਕੇ ਬਾਈ ਤੁਸੀਂ ਕਰੋ ਯਾਰ ਆਦੇ ਮਾਰ।
ਸੋ ਇਹਨਾਂ ਦੇ
मैं करना पुलिस को फोन अब
ਪੁਲਿਸ ਨੂੰ ਇਨਫੋਰਮ ਕਰਕੇ ਫਿਰ ਕਰਾਓ।
मैं करना पुलिस को फोन।
ਬਿਲਕੁਲ ਬਿਲਕੁਲ। ਸੋ ਵੇਖ ਸਕਦੇ ਹੋ, ਅ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਇਸ ਵਕਤ ਉਹਨਾਂ ਦੇ ਪਹੁੰਚ ਚੁੱਕੇ ਨੇ ਇੱਥੇ। ਸੋ ਕਈ ਮਹਿਲਾਵਾਂ ਜ਼ਖਮੀ ਹੋਈਆਂ ਨੇ। ਅ, ਸੋ ਇਹ ਟਰੱਕ ਹੈ ਜੋ ਟਰੱਕ ਸਿੱਧਾ ਜਾ ਰਿਹਾ ਸੀ ਤੇ ਪਿੱਛੋਂ ਅ, ਆਟੋ ਜਿਹੜਾ ਹੈ ਉਹ ਲੱਗਿਆ। ਆਟੋ ਦੀ ਤਸਵੀਰ ਤੁਹਾਨੂੰ ਦਿਖਾ ਦਿੰਦਾ। ਇਹ ਆਟੋ, ਇਸ ਦੇ ਵਿੱਚ ਅ, ਕਈ ਮਹਿਲਾਵਾਂ ਜਿਹੜੀਆਂ ਸੀ।
ਉਹ ਹੈਗੀਆਂ ਸੀ। ਤਾਂ ਆਟੋ ਦੇ ਖਰਖੱਚੇ ਜਿਹੜੇ ਨੇ ਉਹ ਵੀ ਉੱਡ ਚੁੱਕੇ ਨੇ ਇਸ ਵਕਤ। ਇਸ ਦੇ ਵਿੱਚ ਕਈ ਮਹਿਲਾਵਾਂ ਜਿਹੜੀਆਂ ਸੀ ਉਹ ਸਵਾਰ ਸੀਗੀਆਂ। ਅ, ਸੋ ਆਟੋ ਦੀ ਕੰਡੀਸ਼ਨ, ਹਾਲਤ ਤੁਸੀਂ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਜਿਹੜੀਆਂ।